ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਜਿਹੜੇ ਤੂੜੀ ਦੇ ਰੇਟ ਕੁਝ ਕੁ ਦਿਨਾਂ ਪਹਿਲਾਂ ਵਧਣੇ ਜਿਹੜੇ ਸਟਾਰਟ ਹੋ ਚੁੱਕੇ ਆ ਤੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ ਗੱਲਬਾਤ ਕਿ ਪੁਰਾਣੀ ਤੂੜੀ ਦਾ ਕੀ ਰੇਟ ਚੱਲ ਰਿਹਾ ਤੇ ਨਵੀਂ ਤੂੜੀ ਦਾ ਰੇਟ ਕੀ ਚੱਲ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿੱਥੋਂ ਕੁ ਤੱਕ ਆਪਾਂ ਨੂੰ ਤੂੜੀ ਦੇ ਰੇਟ ਜਿਹੜੇ ਦੇਖਣ ਨੂੰ ਮਿਲ ਸਕਦੇ ਆ। ਤੇ ਜਿਹੜੇ ਵੀ ਭਰਾ ਨੇ ਆਪਣੇ ਪਸ਼ੂਆਂ ਦੀ ਖਾਤਰ ਤੂੜੀ ਖਰੀਦਣਾ ਚਾਹੁੰਦੇ ਆ ਤੇ ਉਹਨਾਂ ਲਈ ਵਧੀਆ ਮੌਕਾ, ਹੁਣ ਤੂੜੀ ਤੁਸੀਂ ਖਰੀਦ ਕੇ ਰੱਖ ਸਕਦੇ ਹੋ, ਸਟੋਰ ਕਰ ਸਕਦੇ ਹੋ। ਤੇ ਆਪਾਂ ਸਾਰੀ ਕਰਾਂਗੇ ਗੱਲਬਾਤ ਇਸ ਵੀਡੀਓ ਦੇ ਵਿੱਚ ਵੀ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕੀ ਕੀ ਰੇਟ ਪੁਰਾਣੀ ਤੂੜੀ ਦਾ ਚੱਲ ਰਿਹਾ ਤੇ ਨਵੀਂ ਤੂੜੀ ਦਾ ਰੇਟ ਕੀ ਚੱਲ ਰਿਹਾ, ਤੇ ਸਾਰੀ ਕਰਦੇ ਗੱਲਬਾਤ, ਆਓ ਜਾਣਦੇ ਹਾਂ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਆਜੋ ਜਾਣਦੇ ਹਾਂ, ਆਪਾਂ ਪਹਿਲਾਂ ਸ਼ੁਰੂ ਕਰਦੇ ਹਾਂ ਆਪਣੇ ਜ਼ਿਲ੍ਹੇ ਤੋਂ, ਬਠਿੰਡੇ ਤੋਂ, ਵੀ ਬਠਿੰਡੇ ਦੇ ਵਿੱਚ ਨਵੀਂ ਤੂੜੀ ਦਾ ਕੀ ਰੇਟ ਆ ਤੇ ਪੁਰਾਣੀ ਦਾ ਕੀ ਰੇਟ। ਕਿਸਾਨ ਦੋਸਤੋ, ਜਿਹੜਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਆਪਾਂ ਨੂੰ ਤੂੜੀ ਦਾ ਨਵੀਂ ਦਾ ਰੇਟ ਦੇਖਣ ਨੂੰ ਮਿਲਿਆ ਹੈਗਾ ਛੇ ਸੌ ਰੁਪਏ ਤੇ ਪੁਰਾਣੀ ਤੂੜੀ ਦਾ ਰੇਟ ਆ ਜਿਹੜਾ ਉਹ ਚਾਰ ਸੌ ਅੱਸੀ ਰੁਪਏ। ਬਠਿੰਡੇ ਜ਼ਿਲ੍ਹੇ ਦੇ ਵਿੱਚ ਪੁਰਾਣੀ ਤੂੜੀ ਦਾ ਰੇਟ ਆ ਚਾਰ ਸੌ ਅੱਸੀ ਰੁਪਏ, ਨਵੀਂ ਤੂੜੀ ਦਾ ਰੇਟ ਹੈ ਛੇ ਸੌ ਰੁਪਏ ਨਿਕਲ ਕੇ ਆਇਆ ਹੈਗਾ। ਤੇ ਹੁਣ ਰੇਟ ਜਿਹੜੇ ਵਧਣੇ ਸਟਾਰਟ ਹੋ ਚੁੱਕੇ ਆ। ਜਿਹੜੇ ਵੀ ਭਰਾਵਾਂ ਕੋਲੇ ਤੂੜੀ ਹਜੇ ਪਈ ਆ, ਵੇਚਣੀ ਚਾਹੁੰਦੇ ਆ, ਤੇ ਉਹਨਾਂ ਲਈ ਬਹੁਤ ਹੀ ਵਧੀਆ ਖੁਸ਼ਖਬਰੀ ਆ ਇਹ, ਤੇ ਤੂੜੀ ਤੁਸੀਂ ਵੇਚ ਸਕਦੇ ਹੋ। ਤੇ ਜੇ ਮਾਨਸਾ ਦੇ ਵਿੱਚ ਗੱਲ ਕਰੀਏ ਤਾਂ ਆਪਾਂ ਚਾਰ ਸੌ ਪੱਚੀ ਰੁਪਏ ਇੱਥੇ ਥੋੜਾ ਜਿਹੜਾ ਤੂੜੀ ਦਾ ਰੇਟ ਨਵੀਂ ਦਾ ਵੀ ਘੱਟ ਹੈਗਾ ਤੇ ਪੁਰਾਣੀ ਤੂੜੀ ਦਾ ਰੇਟ ਆ ਜਿਹੜਾ ਤਿੰਨ ਸੌ ਵੀਹ ਰੁਪਏ। ਤੇ ਦੂਜੇ ਨੰਬਰ ਤੇ ਕੋਟਕਪੁਰੇ ਦੀ ਜੇ ਗੱਲ ਕਰੀਏ, ਕੋਟਕਪੁਰੇ ਦਾ ਰੇਟ ਆ ਜਿਹੜਾ ਨਵੀਂ ਤੂੜੀ ਦਾ ਸਾਢੇ ਪੰਜ ਸੌ ਰੁਪਈਆ ਨਿਕਲ ਕੇ ਆਇਆ ਹੈਗਾ ਤੇ ਜਿਹੜਾ ਪੁਰਾਣਾ ਰੇਟ ਚੱਲੀ ਜਾਂਦਾ ਹੈਗਾ ਤੂੜੀ ਦਾ ਉਹ ਲਗਭਗ ਤਿੰਨ ਸੌ ਰੁਪਈਏ ਤੋਂ ਲੈ ਕੇ ਤਿੰਨ ਸੌ ਵੀਹ, ਸਾਢੇ ਤਿੰਨ ਸੌ, ਚਾਰ ਸੌ ਰੁਪਈਏ ਤੱਕ ਪੁਰਾਣੀ ਤੂੜੀ ਜਿਹੜੀ ਘਰਾਂ ਦੇ ਵਿੱਚੋਂ ਵਿਕੀ ਜਾਂਦੀ ਹੈਗੀ ਆ। ਲੁਧਿਆਣੇ ਦੇ ਵਿੱਚ ਜਿਹੜਾ ਤੂੜੀ ਦਾ ਰੇਟ ਆ ਉਹ ਛੇ ਸੌ ਵੀਹ ਰੁਪਈਏ ਨਵੀਂ ਤੂੜੀ ਦਾ ਤੇ ਪੁਰਾਣੀ ਤੂੜੀ ਦਾ ਜਿਹੜੀ ਅੰਦਰੋਂ ਤੂੜੀ ਆਪਾਂ ਵੇਚ ਰਹੇ ਹਾਂ, ਆਪਣੇ ਤੋਂ ਟਰਾਲੀਆਂ ਵਾਲੇ ਚੱਕ ਰਹੇ ਆ, ਉਹਦਾ ਰੇਟ ਉਹੀ ਸਾਢੇ ਚਾਰ ਸੌ ਰੁਪਈਆ ਤੇ ਜਾਂ ਸਾਢੇ ਤਿੰਨ ਸੌ ਰੁਪਈਆ, ਤਿੰਨ ਸੌ ਅੱਸੀ ਰੁਪਈਏ ਪੁਰਾਣਾ ਰੇਟ ਇਹ ਹੀ ਚੱਲੀ ਜਾਂਦਾ ਸਾਰੇ ਜ਼ਿਲ੍ਹਿਆਂ ਦੇ ਵਿੱਚ। ਜਲੰਧਰ ਦੀ ਗੱਲ ਕਰੀਏ ਤਾਂ ਤੂੜੀ ਦਾ ਰੇਟ ਛੇ ਸੌ ਰੁਪਈਆ ਮੰਡੀ ਦਾ ਰੇਟ ਹੈ ਤੇ ਆਮ ਜਿਹੜੀ ਘਰਾਂ ਦੇ ਵਿੱਚੋਂ ਵਿਕੀ ਜਾਂਦੀ ਆ ਉਹ ਸਾਢੇ ਤਿੰਨ ਸੌ, ਤਿੰਨ ਸੌ ਅੱਸੀ ਰੁਪਈਏ ਵਿਕੀ ਜਾਂਦੀ ਹੈਗੀ ਆ। ਤਰਨ ਤਾਰਨ ਦੀ ਗੱਲ ਕਰੀਏ ਤਾਂ ਪੰਜ ਸੌ ਚਾਲੀ ਰੁਪਈਏ ਤੂੜੀ ਦਾ ਰੇਟ ਹੈ ਮੰਡੀਆਂ ਦਾ ਤੇ ਜੇ ਆਪਾਂ ਘਰਾਂ ਦੀ ਗੱਲ ਕਰੀਏ ਤਾਂ ਉੱਥੇ ਵੀ ਇਹੀ ਰੇਟ ਚੱਲ ਰਿਹਾ ਸਾਢੇ ਤਿੰਨ ਸੌ, ਤਿੰਨ ਸੌ ਅੱਸੀ ਰੁਪਈਏ। ਤੇ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਮੰਡੀਆਂ ਦਾ ਰੇਟ ਆ ਪੰਜ ਸੌ ਸੱਤਰ ਰੁਪਈਏ ਤੇ ਘਰਾਂ ਦੇ ਵਿੱਚੋਂ ਇਹ ਵੀ ਤੂੜੀ ਸਵਾ ਚਾਰ ਸੌ, ਚਾਰ ਸੌ ਤੀਹ ਰੁਪਈਏ ਤੂੜੀ ਵਿਕੀ ਜਾਂਦੀ ਹੈਗੀ ਆ। ਤੇ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਪੰਜ ਸੌ ਨੱਬੇ ਰੁਪਈਏ ਤੂੜੀ ਦਾ ਰੇਟ ਆ ਜਿਹੜਾ ਮੰਡੀਆਂ ਦੇ ਵਿੱਚ ਤੇ ਪੁਰਾਣੀ ਤੂੜੀ ਆ ਜਿਹੜੀ ਉਹ ਵਿਕ ਰਹੀ ਆ ਤਿੰਨ ਸੌ ਤੋਂ ਲੈ ਕੇ ਚਾਰ ਸੌ, ਸਵਾ ਚਾਰ ਸੌ ਰੁਪਏ ਦੇ ਵਿੱਚ ਵਿੱਚ। ਤੇ ਤੁਸੀਂ ਵੀ ਕਿਸਾਨ ਦੋਸਤੋ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਤੁਹਾਡੇ ਜ਼ਿਲ੍ਹਿਆਂ ਦੇ ਵਿੱਚ ਹੁਣ ਜਿਹੜੀ ਪੁਰਾਣੀ ਤੂੜੀ ਘਰਾਂ ਦੇ ਵਿੱਚੋਂ ਟਰਾਲੀਆਂ ਵਾਲੇ ਚੱਕ ਰਹੇ ਆ, ਕੀ ਰੇਟ ਚੱਕ ਰਹੇ ਆ। ਤੇ ਮੰਡੀਆਂ ਦਾ ਰੇਟ ਆ ਜਿਹੜਾ ਉਹ ਹੁਣ ਥੋੜ੍ਹਾ ਜਿਹਾ ਵਧਣਾ ਸਟਾਰਟ ਹੋ ਚੁੱਕਿਆ, ਜਿਵੇਂ ਕਿ ਸਰਦੀ ਦੇ ਵਿੱਚ ਜਿਹੜੀਆਂ ਫੈਕਟਰੀਆਂ ਬੰਦ ਸੀਗੀਆਂ ਹੁਣ ਉਹ ਸਟਾਰਟ ਹੋ ਚੁੱਕੀਆਂ ਤੇ ਨਵੀਂ ਜਿਵੇਂ ਜਿਵੇਂ ਤੂੜੀ ਆਉਣੀ ਸਟਾਰਟ ਹੋਊਗੀ ਉਵੇਂ ਉਵੇਂ ਰੇਟ ਜਿਹੜਾ ਵਧੂਗਾ। ਤੇ ਜਿਹੜੇ ਵੀ ਭਰਾ ਨੇ ਹੁਣ ਤੂੜੀ ਲੈ ਕੇ ਆਪਣੇ ਪਸ਼ੂਆਂ ਦੀ ਖਾਤਰ ਸਟੋਰ ਕਰਕੇ ਰੱਖਣੀ ਆ, ਤੁਸੀਂ ਉਹ ਤੂੜੀ ਲੈ ਕੇ ਰੱਖ ਸਕਦੇ ਹੋ। ਹੁਣ ਆਪਣੇ ਲਈ ਬਹੁਤ ਹੀ ਵਧੀਆ, ਨਾਲ ਤਾਂ ਆਪਾਂ ਨੂੰ ਤੂੜੀ ਵਧੀਆ ਮਿਲ ਸਕਦੀ ਹੈ ਤੇ ਰੇਟ ਘੱਟ 'ਚ ਵੀ ਮਿਲ ਸਕਦੀ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।